ਸੋ ਲਗਾਤਾਰ ਕਲਾਕਾਰ ਜੋ ਨੇ ਉਹ ਮਦਦਗਾਰ ਬਣੇ ਹੋਏ ਨੇ। ਵੱਖ-ਵੱਖ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਲਾਕਾਰ ਲੋਕਾਂ ਤੱਕ ਪਹੁੰਚ ਰਹੇ ਨੇ। ਇਸੇ ਲੜੀ ਦੇ ਵਿੱਚ ਪੰਜਾਬੀ ਗਾਇਕ jasbir jassi ਦੇ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਵੱਲੋਂ Delhi Aiims ਦੇ 22 ਡਾਕਟਰਾਂ ਦੀ ਟੀਮ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕੇ ਝਬਕਰਾ ਵਿਖੇ ਮੈਡੀਕਲ ਕੈਂਪ ਲਗਾਇਆ ਗਿਆ। ਇਸ ਦੌਰਾਨ ਹੜ੍ਹ ਪੀੜਤ ਲੋਕਾਂ ਨੂੰ ਸਿਹਤ ਜਾਂਚ ਦੇ ਨਾਲ-ਨਾਲ ਮੁਫਤ ਦਵਾਈਆਂ ਅਤੇ ਹੋਰ ਜ਼ਰੂਰੀ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਸੋ ਇਹ ਤਸਵੀਰਾਂ ਨੇ, jasbir jassi ਇਹ ਦੀਨਾ ਨਗਰ ਦੇ ਵਿੱਚ ਪਹੁੰਚੇ ਨੇ। ਗੁਰਦਾਸਪੁਰ ਦੇ ਅੰਡਰ ਇਹ ਇਲਾਕਾ ਆਉਂਦਾ ਹੈ। ਇੱਥੇ ਏਮਸ ਦੇ ਡਾਕਟਰਾਂ ਦੀ ਟੀਮ ਲੈ ਕੇ ਉਹ ਪਹੁੰਚੇ ਨੇ, ਜਿੱਥੇ ਮੁਫਤ ਮੈਡੀਕਲ ਕੈਂਪ ਉਹਨਾਂ ਦੇ ਵੱਲੋਂ ਦੀ ਲਗਾਇਆ ਗਿਆ ਤਾਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਨੇ, ਸਿਹਤ ਸਹੂਲਤਾਂ ਜੋ ਨੇ ਉਹ ਪ੍ਰਦਾਨ ਕੀਤੀਆਂ ਜਾਣ। ਦਵਾਈਆਂ ਇੱਥੇ ਉਹਨਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ, ਮੁਫਤ ਹੈਲਥ ਚੈੱਕਅਪ ਜੋ ਹੈ ਉਹਨਾਂ ਦਾ ਕੀਤਾ ਜਾ ਰਿਹਾ।
ਪੰਜਾਬ ਜੋ ਹੈ ਕਈ ਵਾਰੀ ਉਜੜਿਆ ਤੇ ਕਈ ਵਾਰੀ, ਔਰ ਇਸ ਵਾਰ ਜੋ ਹੈ ਫਿਰ ਪੰਜਾਬ ਦੇ ਨਾਲ ਆਪਣੇ ਪੰਜਾਬੀ ਜੋ ਨੇ ਉਹ ਖੜ ਗਏ ਨੇ ਔਰ ਪੰਜਾਬੀ ਦੇ ਪੁੱਤ ਜਿਹੜੇ ਨੇ ਉਹ ਆਪਣਿਆਂ ਦੀ ਸਾਰ ਲੈਣ ਵਾਸਤੇ ਲਗਾਤਾਰ ਜੋ ਹੈ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਆ। jasbir jassi ਵਿਸ਼ੇਸ਼ ਤੌਰ ਦੇ ਉੱਤੇ ਗੁਰਦਾਸਪੁਰ ਜ਼ਿਲ੍ਹੇ ਦੇ ਬਹਿਰਾਮਪੁਰ ਵਾਲੇ ਏਰੀਆ ਦੇ ਵਿੱਚ ਪਹੁੰਚੇ ਨੇ ਔਰ ਮੈਂ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਦਾ ਇਹੋ ਹੀ ਏਰੀਆ ਜਿਹੜਾ ਹੈ, ਇੱਥੋਂ ਦੇ ਹੀ ਉਹ ਜੰਮਪਲ ਨੇ। ਜੱਸੀ ਜੀ, ਇਸ ਵੇਲੇ ਬੜੇ ਮਾੜੇ ਹਾਲਾਤ ਸਨ ਪੰਜਾਬੀਆਂ ਦੇ ਬਣੇ ਨੇ, ਤੁਸੀਂ ਕੀ ਅਸੈਸ ਕੀਤਾ?
ਕੱਲ੍ਹ ਜਿਹੜਾ ਮੈਂ ਦੇਖਿਆ ਹਾਲਾਤ ਤੇ ਖਰਾਬ ਨੇ ਲੋਕਾਂ ਦੇ, ਮਤਲਬ ਲੋਕਾਂ ਨੂੰ ਸੌਣ ਵਾਸਤੇ ਜਗ੍ਹਾ ਨਹੀਂ ਹੈਗੀ, ਖੜੇ ਹੋਣ ਵਾਸਤੇ ਜਗ੍ਹਾ ਨਹੀਂ ਹੈਗੀ, ਬੈਠਣ ਵਾਸਤੇ ਜੇ ਜਗ੍ਹਾ ਨਹੀਂ ਹੈਗੀ ਤੇ ਕੱਪੜੇ ਸਾਰੇ ਭਿੱਜ ਗਏ ਆ, ਹਨਾ। ਕੁਝ ਲੋਕ ਜਿਹੜੇ ਬਜ਼ੁਰਗ ਨੇ ਉਹ ਵਿਚਾਰੇ ਪਹਿਲਾਂ ਹੀ ਬਿਮਾਰ ਨੇ ਜਾਂ ਉਹਨਾਂ ਦੇ ਉਹ ਹਿਲ ਜੁਲ ਨਹੀਂ ਜ਼ਿਆਦਾ ਸਕਦੇ, ਉਹਨਾਂ ਦੀਆਂ ਆਪਣੀਆਂ ਅਲੱਗ ਪ੍ਰੋਬਲਮਸ ਨੇ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ। ਪੰਜਾਬ ਥੋੜ੍ਹੇ ਦਿਨਾਂ 'ਚ ਪੈਰਾਂ ਤੇ ਖੜਾ ਹੋ ਜਾਏਗਾ, ਐਸੀ ਗੱਲ ਨਹੀਂ। ਲੋਕ ਬਹੁਤ ਮਦਦ ਕਰਨਾ ਚਾਹੁੰਦੇ ਆ, ਲੋਕ ਸਾਰੇ ਜਿਹੜੇ ਨਾਲ ਨੇ ਤੇ ਉਹਨਾਂ ਨੂੰ ਬਸ ਇੱਕ ਡਾਇਰੈਕਸ਼ਨ ਦੇਣ ਦੀ ਲੋੜ ਹੈ। ਜਿੱਦਾਂ ਆਪਾਂ 10-15 ਸਾਲ ਤੋਂ ਪਹਿਲਾਂ ਤੋਂ ਵੀ ਇਹ ਗੱਲ ਕਰਦੇ ਸੀ ਨਾ ਕਿ ਜਿਹੜਾ ਯੂਥ ਹੈ ਉਹਨੂੰ ਇੱਕ ਡਾਇਰੈਕਸ਼ਨ ਦੀ ਲੋੜ ਹੈ, ਤੇ ਉੱਦਾਂ ਹੀ ਹੁਣ ਇਹ ਆਪਦਾ ਜਿਹੜੀ ਪਈ ਹੈ, ਜਿਹੜੀ ਇਹ ਮੁਸ਼ਕਲ ਪਈ ਹੈ, ਇਹਨੂੰ ਇੱਕ ਡਾਇਰੈਕਸ਼ਨ ਦੀ ਲੋੜ ਹੈ।
ਇਹ ਤੁਸੀਂ ਸੁਣਿਆ ਇਹ ਸਨ jasbir jassi ਔਰ ਜਿਨ੍ਹਾਂ ਨੇ ਕਿਹਾ ਕਿ ਇਸ ਵਕਤ ਲੋੜ ਹੈ ਕਿ ਸਾਰੇ ਇਕੱਠੇ ਹੋ ਕੇ ਕੰਮ ਕਰਨ, ਕਿਹੜੀ ਚੀਜ਼ ਦੀ ਪ੍ਰਾਇੋਰਟੀ ਦੇ ਉੱਤੇ ਲੋੜ ਹੈ ਉੱਧਰ ਧਿਆਨ ਦਿੱਤਾ ਜਾਵੇ, ਨਾ ਕਿ ਬਿਨਾਂ ਜਿਹੜੀ ਹੈ ਜਿੱਥੇ ਨਹੀਂ ਕੋਈ ਜ਼ਰੂਰਤ ਉੱਥੇ ਜਿਹੜੀ ਹੈ ਕੋਈ ਸੇਵਾ ਪਹੁੰਚਾਈ ਜਾਵੇ। ਔਰ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ। ਏਮਸ ਦੀ ਜਿਹੜੀ ਇਹ ਟੀਮ ਹੈ ਉਹ ਵੀ ਇੱਥੇ ਪਹੁੰਚੀ ਹੋਈ ਹੈ ਝਬਕਰੇ ਸਕੂਲ ਗਰਾਊਂਡ ਦੇ ਵਿੱਚ। ਡਾਕਟਰ ਸਾਹਿਬ ਇੱਥੇ ਮੌਜੂਦ ਨੇ, ਸੀਨੀਅਰ ਡਾਕਟਰ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਕਿੰਨੇ ਮੈਂਬਰਸ ਦੀ ਤੁਹਾਡੀ ਟੀਮ ਜਿਹੜੀ ਹੈ ਇੱਥੇ ਆਈ?
ਉਹ ਸਾਡੀ ਟੋਟਲ 22 ਮੈਂਬਰਾਂ ਦੀ ਟੀਮ ਹੈ।
ਕਿਉਂ ਹੁਣ ਪਾਣੀ ਘਟਣਾ ਸ਼ੁਰੂ ਹੋਇਆ ਹੈ, ਕਈ ਤਰ੍ਹਾਂ ਦੀ ਬਿਮਾਰੀਆਂ ਫੈਲਣ ਦਾ ਡਰ ਹੈ, ਡੇਂਗੂ ਦਾ ਡਰ ਹੈ, ਮਲੇਰੀਆ ਦਾ ਡਰ ਹੈ, ਲੋਕ ਆਪਣੇ ਆਪ ਨੂੰ ਕਿਸ ਤਰ੍ਹਾਂ ਸੁਰੱਖਿਅਤ ਰੱਖਣ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਪਾਣੀ ਜਿਹੜਾ ਪੀਣਾ ਹੈ, ਸਭ ਤੋਂ ਪਹਿਲਾਂ ਜਾਂ ਉਬਾਲ ਕੇ ਪੀਓ ਤੇ ਜਾਂ ਆਰਓ ਵਾਲਾ ਪਾਣੀ ਪੀਓ, ਔਰ ਕੋਈ ਪਾਣੀ ਪੀਣਾ ਹੀ ਨਹੀਂ ਹੈ, ਠੀਕ ਹੈ? ਮੇਨ ਚੀਜ਼ ਸਭ ਤੋਂ ਪਹਿਲਾਂ ਗੱਲ ਹੈ। ਦੂਸਰੀ ਗੱਲ ਕਿ ਸਭ ਤੋਂ ਜ਼ਿਆਦਾ ਹੁਣ ਇਸ ਟਾਈਮ ਪਾਣੀ ਜਦੋਂ ਇਕੱਠਾ ਹੋ ਜਾਂਦਾ ਹੈ, ਮਲੇਰੀਆ, ਡੈਂਗੂ, ਜੈਪਨੀਜ਼ ਇਨਸੈਫਲਾਈਟਿਸ ਤੇ ਚਿਕਨਗੁਨੀਆ, ਇਹ ਚਾਰ ਤਰ੍ਹਾਂ ਦੇ ਫੀਵਰ ਹੁੰਦੇ ਨੇ ਜਿਹੜੇ ਸਭ ਤੋਂ ਜ਼ਿਆਦਾ ਕਾਮਨ ਹੁੰਦੇ ਨੇ। ਹੋ ਸਕੇ ਜਿਨ੍ਹਾਂ ਦੇ ਘਰ ਆਲ ਆਊਟ ਹੈਗੀ, ਆਲ ਆਊਟ ਯੂਜ਼ ਕਰਨ, ਨਹੀਂ ਆਲ ਆਊਟ ਹੈਗੀ ਤੇ ਮੋਸਕੀਟੋ ਰਿਪੈਲੈਂਟ ਓਡੋਮੋਸ ਹੁੰਦੀ ਹੈ, ਉਹ ਯੂਜ਼ ਕਰਨ। ਜੇ ਉਹ ਯੂਜ਼ ਕਰਨਗੇ ਤਾਂ ਉਹਨਾਂ ਨੂੰ ਇਹ ਸਾਰੀ ਬਿਮਾਰੀ ਮਲੇਰੀਆ, ਡੈਂਗੂ, ਜੈਪਨੀਜ਼ ਇਨਸੈਫਲਾਈਟਿਸ ਤੇ ਚਿਕਨਗੁਨੀਆ ਤੋਂ ਬਚਾਅ ਕੀਤਾ ਜਾ ਸਕਦਾ ਹੈ। ਦੂਸਰਾ, ਜਿੱਥੇ ਵੀ ਪਾਣੀ ਹੈਗਾ ਖੜਾ ਹੋਇਆ, ਉਹਨੂੰ ਉੱਥੋਂ ਸਫਾਈ ਕੀਤੀ ਜਾਵੇ ਕਿ ਉਹ ਤੋਂ ਪਾਣੀ ਖੜਾ ਨਹੀਂ ਹੋਣ ਦੇਣਾ। ਦੂਸਰੀ, ਬਲਦ ਜਿਹੜੇ ਜਿਹੜੇ ਸਾਡੇ ਬਲਦ ਨੇ, ਉਹਨਾਂ ਤੋਂ ਇਨਫੈਕਸ਼ਨ ਵੀ ਸਾਨੂੰ ਆ ਸਕਦੀ ਹੈ ਕਿ ਉਹਨਾਂ ਦੀ ਇਨਫੈਕਸ਼ਨ ਨਾ ਹੋਵੇ, ਉਹ ਵੀ ਵੇਖਣਾ ਹੈ, ਕਿਉਂਕਿ ਉਹ ਮੱਛਰ ਉਹਨਾਂ ਨੂੰ ਡੰਗ ਵੱਜੇਗਾ ਤਾਂ ਫਿਰ ਉਹ ਸਾਨੂੰ ਆਏਗਾ ਤੇ ਹੋਰ ਪ੍ਰੋਬਲਮ ਕ੍ਰੀਏਟ ਕੀਤੀ ਜਾਏਗੀ। ਇਹ ਚੀਜ਼ਾਂ ਸਾਰੀਆਂ ਤੁਹਾਨੂੰ ਵੇਖਣਾ ਪਏਗਾ ਕਿ ਹਰ ਚੀਜ਼, ਅਗਰ ਗਲਾ ਵੀ ਹੈ, ਕੋਸਾ ਹੋ ਸਕੇ ਕੋਸਾ ਪਾਣੀ ਕਰਕੇ, ਅਗਰ ਗਲਾ ਖਰਾਬ ਹੋ ਰਿਹਾ, ਕੋਸਾ ਪਾਣੀ ਕਰਕੇ ਗਰਾਰੇ ਕਰ ਸਕਦੇ ਹੋ ਤੁਸੀਂ। ਪੇਟ ਖਰਾਬ ਹੈ, ਪੇਟ ਖਰਾਬ ਹੈ ਤਾਂ ਉਸ ਵੇਲੇ ਐਂਟੀਬਾਇਓਟਿਕ ਲੈ ਲੈਣੇ ਆ। ਉਸ ਤੋਂ ਬਗੈਰ ਆਪਾਂ ਕੰਮ ਇੱਕ ਜਲਦੀ ਜਲਦੀ ਡਾਕਟਰ ਨੂੰ ਵਿਖਾ ਕੇ ਆਪਣਾ ਇਲਾਜ ਕਰਾਉਣਾ ਸਟਾਰਟ ਕਰਨਾ। ਔਰ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹਾਂਗਾ, ਬੜੀ ਇੰਪੋਰਟੈਂਟ ਖਬਰ, ਟੈਲੀ ਮੈਡੀਸਿਨ ਦੇ ਰਾਹੀਂ 24/7 011 ਅੱਜ ਤੋਂ ਹੈਲਪਲਾਈਨ ਸਟਾਰਟ ਹੋ ਰਹੀ ਹੈ ਏਮਜ਼ ਨਿਊ ਦਿੱਲੀ ਤੋਂ। ਆਪਾਂ ਸਰਕੂਲੇਟ ਕਰ ਦਾਂਗੇ ਸਾਰੇ ਪਾਸੇ ਪੂਰੇ ਪੰਜਾਬ 'ਚ। ਪੂਰੇ ਏਮਜ਼ ਬੈਠ ਕੇ ਉੱਥੇ ਆਪਣਾ ਕਹਿੰਦੇ ਨੇ ਰੋਸਟਰ ਬਣ ਗਿਆ ਸਾਰੇ ਡਾਕਟਰਾਂ ਦਾ ਜਿਨ੍ਹਾਂ ਨੇ ਸਰਵਿਸਿਜ਼ ਦੇਣੀ ਹੈ। ਤੋ ਉਹ ਚੀਜ਼ ਸਭ ਤੋਂ ਇੰਪੋਰਟੈਂਟ ਹੋਏਗੀ, ਭਾਵੇਂ ਕੋਈ ਪ੍ਰੋਬਲਮ ਹੋਈ, ਭਾਵੇਂ ਸਕਿਨ ਦੀ ਇਨਫੈਕਸ਼ਨ ਹੈ, ਭਾਵੇਂ ਪੇਟ ਦੀ ਦਰਦ ਹੈ ਜਾਂ ਕੁਝ ਵੀ ਸਿਰ ਦਰਦ ਹੈ ਜਾਂ ਹਾਈਪਰਟੈਂਸ਼ਨ ਹੈ ਜਾਂ ਡਾਇਬਟੀਜ਼ ਹੈ, ਕੁਝ ਵੀ ਹੈ, ਉਹ ਸਾਰਾ ਟ੍ਰੀਟਮੈਂਟ ਆਪਾਂ ਉੱਥੋਂ ਟੈਲੀਮੈਡੀਸਿਨ ਰਾਹੀਂ ਕਰ ਦੇਣਾ।
ਹੈਲਪਲਾਈਨ ਨੰਬਰ ਰਿਪੀਟ ਕਰ।
011 ਵਾਲਾ ਸਟਾਰਟ ਹੋਏਗਾ, ਉਹ ਅੱਜ ਸ਼ਾਮ ਤੱਕ ਸਰਕੂਲੇਟ ਹੋ ਜਾਏਗਾ।
ਇੱਕ ਹੈਲਪਲਾਈਨ ਜਿਹੜੀ ਹੈ ਏਮਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਉਹ ਹੁਣੇ ਅੱਜ ਤੋਂ ਜੋ ਹੈ ਉਹ ਇੰਪਲੀਮੈਂਟ ਹੋ ਜਾਵੇਗੀ ਔਰ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹਦੇ ਨਾਲ ਸੰਪਰਕ ਕਰਕੇ ਵੀ ਆਪਣਾ ਜੋ ਹੈ ਇਲਾਜ ਕਰਵਾ ਸਕਣਗੇ। ਬਿਮਾਰੀ ਜਿਹੜੀ ਹੈ ਉਹ ਦੱਸ ਕੇ ਜਾਂ ਉਹਨਾਂ ਨੂੰ ਜਿਹੜੀ ਹੈ ਪ੍ਰਸਕ੍ਰਿਪਸ਼ਨ ਜਿਹੜੀ ਹੈ ਉਹ ਹੈਲਪਲਾਈਨ ਰਾਹੀਂ ਵੀ ਮੁਹੱਈਆ ਕਰਵਾ ਦਿੱਤੀ ਜਾਵੇਗੀ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਮਰੀਜ਼ਾਂ ਦਾ ਜੋ ਹੈ ਇਲਾਜ ਕੀਤਾ ਜਾ ਰਿਹਾ ਹੈ ਇਹਨਾਂ ਏਮਸ ਦੀ ਟੀਮ ਵੱਲੋਂ ਔਰ ਇਹ ਇੱਕ ਵੱਡੀ ਜਿਹੜੀ ਸੁਵਿਧਾ ਏਮਸ ਵੱਲੋਂ ਜੋ ਹੈ ਇੱਥੇ ਪ੍ਰੋਵਾਈਡ ਕੀਤੀ ਗਈ ਹੈ। ਔਰ ਪੰਜਾਬੀ ਗਾਇਕ ਜਸਬੀਰ ਜੱਸੀ ਜਿਹੜੇ ਆ, ਉਹਨਾਂ ਵੱਲੋਂ ਸੰਪਰਕ ਕਰਕੇ ਇਸ ਟੀਮ ਨੂੰ ਜੋ ਹੈ ਉਹ ਗੁਰਦਾਸਪੁਰ ਦੇ ਝਬਕਰਾ ਦੇ ਵਿੱਚ ਲਿਆ ਕੇ ਮੈਡੀਕਲ ਕੈਂਪ ਦੇ ਵਿੱਚ ਇੱਥੇ ਲਿਆਂਦਾ ਗਿਆ ਹੈ ਤਾਂ ਜੋ ਕਿ ਇਹਨਾਂ ਲੋਕਾਂ ਦਾ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੈ ਉਹਨਾਂ ਦਾ ਜੋ ਹੈ ਉਹ ਇਲਾਜ ਹੋ ਸਕੇ।